ਸਭ ਤੋਂ ਪਹਿਲਾਂ ਸਤਿ ਸ਼੍ਰੀ ਅਕਾਲ ਦੋਸਤੋ। ਅੱਜ ਅਸੀਂ ਤੁਹਾਨੂੰ ਸਿਖਾਵਾਂਗੇ ਜੋ ਟੁੱਲੂ ਪੰਪ ਹੁੰਦਾ ਕੋਠੇ ਪਾਣੀ ਚਾੜ੍ਹਨ ਵਾਲਾ, ਉਹਦੇ ਬੈਰਿੰਗ ਆਪਾਂ ਆਸਾਨੀ ਨਾਲ ਘਰ ਦੇ ਵਿੱਚ ਕਿਵੇਂ ਚੇਂਜ ਕਰ ਸਕਦੇ ਹਾਂ। ਜ਼ਿਆਦਾ ਔਖਾ ਕੰਮ ਨਹੀਂ, ਆ ਜਾਓ ਸ਼ੁਰੂ ਕਰਦੇ ਹਾਂ। ਹਾਂਜੀ, ਸਭ ਤੋਂ ਪਹਿਲਾਂ ਆਹ ਪੱਖਾ ਜਿਹੜਾ ਹੁੰਦਾ ਨਾ ਲੱਗਿਆ ਹੋਇਆ, ਇਹਦੇ ਵਿੱਚ ਪੈਨ ਲੱਗੀ ਹੁੰਦੀ ਹੈ। ਪੈਨ ਕੱਢ ਕੇ ਦੋ ਪੇਚਕਸਾਂ ਦੀ ਮਦਦ ਦੇ ਨਾਲ ਇਹਨੂੰ ਬਾਹਰ ਕੱਢ ਕੇ ਇਹਦੇ ਬੈਕ ਸਾਈਡ ਤੇ ਤਿੰਨ ਨਟ ਹੁੰਦੇ ਆ, ਆਹ ਵਾਲੇ। ਇਹ ਵਾਲੇ ਆਹ ਤਿੰਨ ਨਟ ਖੋਲ੍ਹ ਕੇ ਇਹ ਵਾਲੇ ਤਿੰਨ ਨਟ ਨੂੰ ਖੋਲ੍ਹ ਕੇ ਹਥੌੜੀ ਦੀ ਮਦਦ ਨਾਲ ਇਹਨੂੰ ਨਾ ਮਗਰ ਨੂੰ ਠੋਕ ਲਓ, ਟਾਪਾ ਜਿਹਾ, ਇਹ ਬੈਕ ਵਾਲਾ ਇਕੱਲਾ ਟਾਪਾ ਬਾਹਰਲੇ ਪਾਸੇ ਬਾਹਰ ਆ ਜਾਊਗਾ। ਹਲਕੀ ਹਲਕੀ, ਜ਼ਿਆਦਾ ਜ਼ੋਰ ਨਾਲ ਸੱਟ ਨਹੀਂ ਇੱਥੇ ਲਾਉਣੀ ਚਾਹੀਦੀ ਕਿਉਂਕਿ ਇਹ ਦੇਗੀ ਹੁੰਦਾ। ਲਓ ਜੀ, ਖੁੱਲ੍ਹ ਗਿਆ। ਇਹਨੂੰ ਪੁੱਠਾ ਕਰਕੇ ਚੱਕ ਕੇ ਥੱਲੇ ਮਾਰੋਗੇ ਹਲਕਾ ਜਿਹਾ। ਹਾਂਜੀ, ਆਹ ਲਓ, ਅਲੱਗ ਹੋ ਜਾਂਦਾ ਵਾ, ਮੋਟਰ ਅਲੱਗ ਹੋ ਜੂਗੀ। ਹੁਣ ਇਹਦੇ ਵਿੱਚ ਕਿਸੇ ਕਿਸਮ ਦਾ ਵੀ ਕੋਈ ਇਸ ਤਰ੍ਹਾਂ ਬਈ ਮੋਟਰ ਸ਼ਾਰਟ ਹੋਣ ਵਗੈਰਾ ਦਾ ਜਾਂ ਟੱਕ ਪੈਣ ਦਾ ਖਤਰਾ ਨਹੀਂ ਰਹੂ। ਹੁਣ ਜ਼ਿਆਦਾਤਰ ਕੀ ਆ, ਪਾਣੀ ਪੈਣ ਦੇ ਨਾਲ ਨਾ ਉਹਦੇ ਬਾਅਦ 'ਚੋਂ ਮੂਹਰੇ ਵਾਲੇ ਦੇ ਤਿੰਨ ਇੰਪੈਲਰ ਦੇ ਨਟ ਖੋਲ੍ਹ ਕੇ, ਕਈਆਂ ਦੇ ਨਟ ਲੱਗਿਆ ਹੁੰਦਾ ਵਾ, ਜਿਵੇਂ ਆਹ ਇੰਪੈਲਰ ਦੇ ਨਟ ਲੱਗਿਆ ਸੀ, ਕਈ ਵੈਸੇ ਹੀ ਲੱਗੇ ਹੁੰਦੇ ਹੈਗੇ, ਪੈਨ ਪਾਈ ਹੁੰਦੀ ਉਹਨਾਂ ਦੇ ਵਿੱਚ। ਕਾਫੀ ਟਾਈਟ ਹੁੰਦਾ ਇਹ, ਰੈਂਚ ਦੀ ਮਦਦ ਦੇ ਨਾਲ ਤਕਰੀਬਨ ਖੁੱਲ੍ਹ ਜਾਂਦਾ ਵਾ। ਜੰਗਾਲ ਪੈ ਜਾਂਦੀ ਹੈਗੀ ਜਦੋਂ ਪਾਣੀ ਲਗਾਤਾਰ ਖੜ੍ਹਾ ਰਹਿੰਦਾ ਨਾ, ਉਹਦੇ ਨਾਲ ਇੱਥੇ ਜੰਗਾਲ ਪੈ ਜਾਂਦੀ ਹੈਗੀ, ਤਾਂ ਕਰਕੇ ਕਾਫੀ ਜ਼ਿਆਦਾ ਟਾਈਟ ਹੁੰਦਾ ਵਾ। ਜ਼ਿਆਦਾਤਰ ਕੀ ਆ, ਹਲਕਾ ਜਿਹਾ ਇੱਥੇ ਨਟ ਕਰਕੇ, ਪੂਰੀ ਚੂੜੀ ਨਹੀਂ ਕੱਸਣੀ, ਹਲਕਾ ਜਿਹਾ ਨਟ ਕਰਕੇ ਥੋੜ੍ਹਾ ਜਿਹਾ ਥੱਲੇ ਠੋਕ ਲਾਂਗੇ। ਉਹਦੇ ਨਾਲ ਕੀ ਹੈ, ਜੇ ਚੂੜੀ ਦੇ ਨੇੜੇ ਜ਼ਿਆਦਾ ਜੰਗਾਲ ਪਿਆ ਹੋਊਗਾ ਤਾਂ ਉਹ ਲਹਿ ਜਾਂਦਾ ਵਾ। ਜ਼ਿਆਦਾ ਜ਼ੋਰ ਨਾਲ ਨਹੀਂ, ਹਲਕਾ ਹਲਕਾ ਠੋਕ ਕੇ ਉਹ ਤੋਂ ਬਾਅਦ 'ਚ ਇਹਨੂੰ ਖੋਲ੍ਹ ਲਓ ਨਟ ਨੂੰ। ਅਤੇ ਉਸ ਤੋਂ ਬਾਅਦ 'ਚੋਂ ਆਹ ਸੀਲ ਪੁਰਾਣੀ ਹੈ, ਇਹਨੂੰ ਸੀਲ ਨੂੰ ਕੱਢ ਦਿਓ। ਥੱਲੇ ਠੋਕਣ ਥੋਰਨ ਦੇ ਨਾਲ ਹੀ ਨਿਕਲ ਜਾਂਦੀ ਹੈ। ਬਾਅਦ 'ਚੋਂ ਆਹ ਦੇਖੋ ਕੀ ਹਾਲ ਆ, ਮੂਹਰੇ ਇਹਦਾ ਫਰੰਟ ਵਾਲਾ ਵਾ ਪਾਸਾ, ਆਹ ਵਾਲਾ ਸਾਰਾ ਬੈਰਿੰਗ। ਆ ਦੇਖੋ, ਇਹਨੂੰ ਚੰਗੀ ਤਰ੍ਹਾਂ ਰੇਗ ਮਾਰ ਮਾਰ ਕੇ ਜਾਂ ਰੇਤੀ ਮਾਰ ਕੇ ਇਹਨੂੰ ਸਾਫ਼ ਕਰ ਲੈਣਾ ਮੈਂ, ਜਿੰਨਾ ਜੰਗਾਲ ਲੱਗਿਆ ਸਾਰਾ ਸਾਰਾ ਜੰਗ ਲਾਹੁਣ ਤੋਂ ਬਾਅਦ 'ਚੋਂ ਆਹ ਇੱਕ ਰਬੜ ਪਾਈ ਹੁੰਦੀ ਹੈ, ਇਹ ਜ਼ਰੂਰ ਧਿਆਨ ਰੱਖਿਆ ਕਰੋ ਵੀ ਇਹ ਨਾ ਨਿਕਲਣ ਦਿਆ ਕਰੋ। ਕਈਆਂ ਤੋਂ ਇਹ ਨਾ ਖੋਲ੍ਹਦੇ ਕਰਦਿਆਂ ਤੋਂ ਨਿਕਲ ਜਾਂਦੀ ਆ। ਇੰਪੈਲਰ ਦਾ ਵੀ ਆਹ ਦੇਖੋ, ਇਹ ਦੇਖਣਾ ਵੀ ਟੇਢਾ ਵਿੰਗਾ ਜਾਂ ਕਈ ਵਾਰੀ ਹੋਇਆ ਹੁੰਦਾ ਵਾ, ਜਦੋਂ ਖੋਲ੍ਹਣ ਲੱਗਦੇ ਆ ਨਾ ਕਈ ਵਾਰੀ ਟੇਢਾ ਵਿੰਗਾ ਹੁੰਦਾ, ਉਦੋਂ ਥੋੜ੍ਹਾ ਜਿਹਾ ਧਿਆਨ ਰੱਖੋ, ਇਹਨੂੰ ਸਿੱਧਾ ਰੱਖ। ਉਸ ਤੋਂ ਬਾਅਦ 'ਚੋਂ ਕੀ ਆ, ਹਥੌੜੇ ਦੀ ਮਦਦ ਨਾਲ ਜਾਂ ਹਥੌੜੀ ਦੀ ਮਦਦ ਦੇ ਨਾਲ ਬੈਰਿੰਗ ਕੱਢਣ ਲੱਗਿਆ ਤੋਂ ਟੁੱਟ ਗਿਆ ਇਹ ਜੰਗਾਲ ਪਿਆ ਹੋਣ ਕਰਕੇ। ਸਭ ਤੋਂ ਆਸਾਨ ਤਰੀਕਾ ਇਹ ਆ ਵੀ ਬਾਂਗ ਦੇ ਵਿੱਚ ਟਾਈਟ ਕਰਕੇ ਹਥੌੜੇ ਦੀ ਮਦਦ ਦੇ ਨਾਲ ਬੈਰਿੰਗ ਨੂੰ ਕੱਢਿਆ ਜਾ ਸਕਦਾ ਵਾ ਸਾਫਟ ਦੇ ਵਿੱਚੋਂ। ਜਦੋਂ ਵੀ ਕੋਈ ਵੀ ਬੈਰਿੰਗ ਕੱਢਣਾ, ਇਹ ਹਿਸਾਬ ਨਾਲ ਹੁਣ ਜ਼ਿਆਦਾਤਰ ਕੀ ਆ, ਟੈਕਨੀਸ਼ੀਅਨ ਨੂੰ ਤਾਂ ਇਹ ਹੁੰਦਾ ਵੀ ਸਮਝ ਹੁੰਦੀ ਆ ਵੀ ਕਿੰਨੀ ਕੁ ਸੱਟ ਮਾਰਨੀ ਆ, ਕਿੰਨੀ ਕੁ ਨਹੀਂ। ਕਈ ਵਾਰੀ ਕੀ ਹੁੰਦਾ, ਬੰਦਾ ਨਜਾਇਜ਼ ਹੀ ਉਹੀ ਤਾੜ ਤਾੜ ਸੱਟਾਂ ਮਾਰ ਕੇ ਸਾਫਟ ਵਿੰਗੀ ਕਰ ਲੈਂਦਾ। ਇਹ ਗੱਲ ਦਾ ਹਮੇਸ਼ਾ ਖਿਆਲ ਰੱਖੋ ਵੀ ਜਦੋਂ ਵੀ ਆਪਾਂ ਬੈਰਿੰਗ ਕੱਢਣਾ, ਹਲਕੀ ਹਲਕੀ ਸੱਟ ਮਾਰ ਕੇ ਹੀ ਕੱਢਣਾ ਵਾ, ਤਾਂ ਜੋ ਸਾਫਟ ਨਾ ਵਿੰਗੀ ਹੋਵੇ। ਕਦੇ ਵੀ ਆ ਦੇਖੋ, ਹਲਕੀ ਚੀਜ਼ ਨਾਲ ਜਦੋਂ ਆਪਾਂ ਸੱਟ ਮਾਰਾਂਗੇ, ਨਾ ਤਾਂ ਇਹ ਖੜ੍ਹਦੀ ਆ ਇਹ ਚੀਜ਼ ਨਾਲ ਕਦੇ ਵੀ ਨਾ, ਇਹਦੇ ਨਾਲ ਸਾਫਟਾਂ ਜ਼ਿਆਦਾ ਟੱਕ ਪੈਣ ਦੇ ਖਤਰਾ ਹੁੰਦਾ ਵਾ। ਸਿਰਫ ਕਦੇ ਵੀ ਜਦੋਂ ਵੀ ਮਾਰਨਾ ਵਾ, ਭਾਰੀ ਚੀਜ਼ ਦੇ ਨਾਲ ਹੀ ਬੈਰਿੰਗ ਕੱਢਣ ਦੀ ਕੋਸ਼ਿਸ਼ ਕਰਿਓ, ਤਾਂ ਜੋ ਨਹੀਂ ਤਾਂ ਇੱਕ ਤਾਂ ਜਲਦੀ ਨਿਕਲ ਜਾਂਦਾ ਵਾ, ਨੰਬਰ 2 'ਤੇ ਉਹਦੇ ਨਾਲ ਸਾਫਟ ਘੱਟ ਵਿੰਗੀ ਹੋਣ ਦੇ ਚਾਂਸ ਰਹਿੰਦੇ ਆ। ਤਿੱਖੀ ਚੀਜ਼ ਸਹੀ ਤਾਂ ਪੈਂਦੀ ਹੈਗੀ ਇਹ ਸਮਝ।
ਪ੍ਰੋਪਰ ਤਿੱਖੀ ਚੀਜ਼ ਦੇ ਨਾਲ ਜਦੋਂ ਆਪਾਂ ਇਹਨੂੰ ਕੱਢਾਂਗੇ ਨਾ, ਜਦੋਂ ਸਾਬਤਾ ਬੈਰਿੰਗ ਆ ਪੂਰਾ ਵਾ, ਉਹ ਕੱਢਣਾ ਥੋੜ੍ਹਾ ਜਿਹਾ ਸੌਖਾ ਰਹਿ ਜਾਂਦਾ ਵਾ। ਜਦੋਂ ਇਹ ਟੁੱਟਿਆ ਹੋਇਆ ਬੈਰਿੰਗ ਆ, ਉਹ ਕੱਢਣਾ ਤਾਂ ਬਹੁਤ ਜ਼ਿਆਦਾ ਮੁਸ਼ਕਲ ਹੋ ਜਾਂਦਾ ਵਾ, ਕਿਉਂਕਿ ਉੱਥੇ ਕੋਈ ਚੀਜ਼ ਖੜ੍ਹਦੀ ਨਹੀਂ ਗੀ। ਕਾਫੀ ਟੱਕਰਾਂ ਮਾਰਨ ਤੋਂ ਬਾਅਦ 'ਚੋਂ ਇਹ ਬੈਰਿੰਗ ਨਿਕਲਿਆ। ਅਸਲ ਵਿੱਚ ਤਾਂ ਇਹ ਖਰਾਦ ਵਾਲੇ ਕੋਲੇ ਜਾਣਾ ਸੀ, ਪਰ ਅਸੀਂ ਸਿਰਫ ਵੀਡੀਓ ਬਣਾਉਣ ਦੇ ਲਈ। ਆਹ ਦੇਖੋ, ਹੁਣ ਇਹ ਕਦੇ ਵਾਸਤੇ ਵੀ ਛੈਣੀ ਇਸ ਤਰ੍ਹਾਂ ਪਾਓ, ਹਥੌੜਾ ਲੈ ਕੇ। ਹਲਕੀ ਜ਼ਿਆਦਾ ਜਦੋਂ ਪਾਣੀ ਦੇ ਨਾਲ ਜੰਗ ਪੈ ਜਾਂਦੀ ਹੈ ਨਾ, ਉਦੋਂ ਇਹ ਬਹੁਤ ਔਖੇ ਨਿਕਲਦੇ ਆ। ਇੱਕ ਇਹ ਵੀ ਹੁੰਦਾ ਵੀ ਕਿਤੇ ਸ਼ਾਫਟ ਨਾ ਵਿੰਗੀ ਹੋ ਜਾਵੇ ਜਾਂ ਟੁੱਟ ਨਾ ਜਾਵੇ, ਥੋੜ੍ਹਾ ਜਿਹਾ ਇਹ ਚੱਕਰ ਦੇ ਵਿੱਚ ਧਿਆਨ ਨਾਲ ਕਾਫੀ ਕੱਢਣਾ ਪੈਂਦਾ ਵਾ। ਇਹ ਕਿਤੇ ਵੀ ਖੋਲ੍ਹੋ ਤਾਂ ਇਹਨੂੰ ਬੜੇ ਧਿਆਨ ਨਾਲ। ਹਲਕਾ ਜਿਹਾ ਨਿਕਲਿਆ, ਹੁਣ ਇਹਨੂੰ ਹਥੌੜੇ ਦੀ ਤਿਰਛੀ ਸੱਟ ਦੇ ਨਾਲ ਹੀ ਚਲੋ ਨਿਕਲ ਗਿਆ। ਹੁਣ ਆਹ ਦੇਖੋ, ਇਹਦੇ ਨਾ ਜਿੰਨੀ ਆ ਸ਼ਾਫਟ ਆ ਮੂਹਰੇ, ਸਾਰੀ ਪਾਣੀ ਨੇ ਖਾਧੀ ਪਈ ਆ ਇਹ। ਹੁਣ ਅਸੀਂ ਇਹਨੂੰ ਨਾ ਵੈਲਡਿੰਗ ਵਾਲੇ ਤੋਂ ਕਰਵਾ ਕੇ, ਖਰਾਦੀਏ ਤੋਂ ਸਹੀ ਕਰਵਾ ਕੇ ਫਿਰ ਸੇ ਕਹਿੰਦੀ ਇਸ ਤਰ੍ਹਾਂ ਹੋਣੀ ਚਾਹੀਦੀ ਹੈ ਇਹ ਪ੍ਰੋਪਰ ਪੂਰਾ ਸਾਈਜ਼। ਇਹ ਨਹੀਂ ਹੈ ਜਿਵੇਂ ਉਹ ਪਹਿਲਾਂ ਉੱਗੜ ਦੁੱਗੜ ਸੀ ਇਸ ਤਰ੍ਹਾਂ ਦੀ, ਉਹਦੇ ਵਿੱਚ ਕੀ ਆ, ਪਾਣੀ ਦੁਬਾਰੇ ਫੇਰ ਲੀਕ ਹੁੰਦਾ ਰਹਿਣਾ ਵਾ। ਜੇ ਆਪਾਂ ਉਵੇਂ ਪਾ ਦਿੰਦੇ, ਸੀਲ ਵਗੈਰਾ ਵੀ ਪਾ ਦਿੰਦੇ, ਪਰ ਇਹਨੇ ਫੇਰ ਵੀ ਲੀਕ ਹੋਣੋਂ ਨਹੀਂ ਸੀ ਹਟਣਾ ਪਾਣੀ। ਬੈਰਿੰਗ ਜਦੋਂ ਵੀ ਪਾਉਣਾ ਵਾ, ਇਹਨੂੰ ਪੂਰਾ ਪ੍ਰੋਪਰ ਸਹੀ ਆਪਦੀ ਜਗ੍ਹਾ 'ਤੇ ਇਹਨੂੰ ਠੋਕ ਕੇ, ਟੱਕ ਬਣਿਆ ਹੁੰਦਾ ਉੱਤੇ ਸ਼ਾਫਟ ਦੇ ਉੱਤੇ, ਜਦੋਂ ਵੀ ਆਪਾਂ ਬੈਰਿੰਗ ਪਾਉਣਾ ਤਾਂ ਉੱਥੇ ਟੱਕ ਤੱਕ ਪ੍ਰੋਪਰ ਇਹਨੂੰ ਠੋਕੋ। ਕਈ ਵਾਰੀ ਕੀ ਆ, ਬੰਦਾ ਹਲਕਾ ਜਿਹਾ ਮੰਨ ਕੇ ਚੱਲੋ ਇੱਕ ਡੇਢ ਸੂਤ ਵੀ ਮੂਹਰ ਨੂੰ ਰਹਿ ਗਿਆ ਤਾਂ ਉਹਨੇ ਫ੍ਰੀ ਨਹੀਂ ਹੋਣ ਦੇਣਾ ਕਦੇ ਵੀ ਪੰਪ ਨੂੰ।
ਇੱਕ ਗੱਲ ਦਾ ਖਿਆਲ ਰੱਖੋ, ਕਦੇ ਵੀ ਜਦੋਂ ਵੀ ਆਪਾਂ ਕੰਮ ਕਰਨਾ ਨਾ, ਸਾਫਟ ਨੂੰ ਟੇਢੀ ਨਾ ਹੋਣ ਦਿਓ। ਜਦੋਂ ਟੇਢੀ ਹੋ ਗਈ, ਉਹਨੇ ਵਲ ਪੈਣ ਦਾ ਉਹਦੇ ਵਿੱਚ ਜ਼ਿਆਦਾ ਚਾਂਸ ਬਣ ਜਾਂਦੇ ਆ। ਵਾਹਿਗੁਰੂ ਜੀ, ਸਤਿਨਾਮ ਵਾਹਿਗੁਰੂ ਵਾਹਿਗੁਰੂ ਵਾਹਿ। ਇੱਕ ਗੱਲ ਦਾ ਹੋਰ ਵੀ ਹੈ ਵੀ ਜਦੋਂ ਆਪਾਂ ਆਹ ਦੇਖੋ, ਇਸ ਤਰ੍ਹਾਂ ਪੂਰਾ ਪ੍ਰੋਪਰ ਬੈਰਿੰਗ, ਕਈ ਵਾਰੀ ਕੀ ਹੁੰਦਾ, ਹਲਕਾ ਜਿਹਾ ਜਦੋਂ ਮੂਹਰੇ ਰੱਖ ਲੈਂਦੇ ਨਾ ਬੈਰਿੰਗ, ਉਹ ਸਹੀ ਨਹੀਂ ਰਹਿੰਦਾ। ਉਸ ਤੋਂ ਬਾਅਦ 'ਚੋਂ ਕੀ ਕਰਨਾ, ਇਹਦੇ ਵਿੱਚ ਜਿੰਨੀ ਉਹ ਹੁੰਦਾ ਵਾ ਪੁਰਾਣੀ ਸੀਲ ਦਾ ਸਾਰਾ ਪ੍ਰੋਡਕਟ ਕੱਢ ਕੇ ਬੈਰਿੰਗ ਇਹਦੇ ਵਿੱਚ ਠੋਕ ਲੈਣਾ ਵਾ ਟਾਪੇ ਦੇ ਵਿੱਚ ਜਿਹੜਾ ਫਰੰਟ ਵਾਲਾ। ਆਹ ਦੇਖੋ, ਇਹਦੇ ਵਿੱਚ ਨਾ ਜਿੰਨਾ ਵੀ ਹੁੰਦਾ ਸਾਰਾ ਟੋਟਲ ਕੱਢ ਕੇ, ਰਬੜ ਵਗੈਰਾ ਕੱਢ ਕੇ ਸਾਫ਼ ਕਰਕੇ ਚੰਗੀ ਤਰ੍ਹਾਂ। ਕਈ ਵਾਰੀ ਨਾ ਇਹਦੇ ਵਿੱਚ ਕਚਰਾ ਪਿਆ ਪਿਆ ਰਹਿ ਜਾਂਦਾ ਵਾ, ਉਹਦੇ ਵਿੱਚ ਕੀ ਆ, ਜਦੋਂ ਆਪਾਂ ਨਵੀਂ ਸੀਲ ਪਾਉਣ ਲੱਗਦੇ ਆ, ਉਹ ਵੀ ਫਿਰ ਪਾਣੀ ਆਉਣ ਦੇ ਖਤਰਾ ਰਹਿੰਦਾ ਵਾ। ਆਹ ਵਾਲਾ ਇਹਦਾ ਪ੍ਰੋਪਰ ਰਿੰਗ ਬਹਿੰਦਾ ਨਹੀਂ ਗਾ ਥੱਲੇ, ਜੇ ਇਹਦੇ ਵਿੱਚ ਕਚਰਾ ਪਿਆ ਹੋਵੇ ਤਾਂ, ਮਿੱਟੀ ਵਗੈਰਾ। ਪਾ ਲਈ। ਉਦੋਂ ਬਾਅਦ 'ਚੋਂ ਠੋਕ ਕੇ ਇਹਨੂੰ ਚੰਗੀ ਤਰ੍ਹਾਂ ਬੈਰਿੰਗ ਨੂੰ, ਡੱਬ ਬਣੀ ਹੁੰਦੀ ਹੈਗੀ ਆ, ਦੇਖੋ ਆ ਗਿਆ, ਸਹੀ ਆ। ਆਹ ਜਿਹੜੀ ਸੀਲ ਆ, ਰਬੜ ਸੀਲ ਆ, ਇਹ ਨਾ ਦੋ ਤਰ੍ਹਾਂ ਦੀ ਆਉਂਦੀ ਹੈਗੀ। ਇੱਕ ਤਾਂ ਇਹ ਵਾਲੀ ਆ, ਇਹ ਓਪਨ ਹੁੰਦੀ ਆ, ਇੱਕ ਕਲੋਜ਼ ਹੁੰਦੀ ਆ। ਜਿਹੜੀ ਕਲੋਜ਼ ਹੁੰਦੀ ਆ, ਉਹਦੇ ਵਿੱਚ ਕੀ ਆ ਵੀ ਉਹ ਉੱਪਰਲੇ ਪਾਸੇ ਇੱਕ ਲੌਕ ਪੈਂਦਾ ਹੁੰਦਾ ਸੀਲ ਪੈਣ ਤੋਂ ਬਾਅਦ। ਇਹਦੇ ਵਿੱਚ ਕੀ ਆ, ਇਹ ਵੈਸੇ ਹੀ ਹੁੰਦੀ ਹੈਗੀ। ਇਹਨੇ ਜਦੋਂ ਇੰਪੈਲਰ ਆਪਾਂ ਪਾਵਾਂਗੇ ਤਾਂ ਇੰਪੈਲਰ ਨੇ ਹੀ ਇਹ ਸੀਲ ਨੂੰ ਟਾਈਟ ਕਰ ਦੇਣਾ ਹੁੰਦਾ।
ਇੱਕ ਗੱਲ ਦਾ ਹੋਰ ਖਿਆਲ ਰੱਖਿਓ, ਕਦੇ ਵੀ ਜਦੋਂ ਇਹ ਆਪਾਂ ਪਾਉਣਾ ਵਾ, ਜੇ ਲੱਗਦਾ ਵੀ ਇਹਦੇ ਵਿੱਚ ਢਿੱਲ ਰਹੂਗੀ ਤਾਂ ਇਹਦੇ ਵਿੱਚ ਨਾ ਵਾਸ਼ਲਾਂ ਵਗੈਰਾ ਪਾ ਕੇ ਫਾਈਬਰ ਦੀਆਂ, ਤਾਂ ਇਹਨੂੰ ਪ੍ਰੋਪਰ ਸਹੀ, ਮਤਲਬ ਹਲਕੀ ਜਿਹੀ ਇਹ ਜਿਹੜੀ ਆਪਦੀ ਹੈ ਉਹ ਤੋਂ ਬਾਹਰ ਹੋਣੀ ਚਾਹੀਦੀ ਹੈਗੀ, ਤਾਂ ਜੋ ਜਦੋਂ ਇੰਪੈਲਰ ਕਸਾਂਗੇ ਉਹਦੇ ਨਾਲ ਇਹਨੂੰ ਧੱਕ ਪੈ ਕੇ ਟਾਈਟ ਹੋ ਜਾਵੇ। ਇੰਪੈਲਰ ਕੱਸ ਕੇ, ਇਹਦੀ ਹਮੇਸ਼ਾ ਸਿੱਧੀ ਚੂੜੀ ਹੁੰਦੀ ਹੈਗੀ। ਕੱਸ ਕੇ ਇਹਨੂੰ ਜਮ੍ਹਾਂ ਉਹਦੇ ਬਰਾਬਰ, ਜਿੱਥੇ ਉਹਦਾ ਟੱਕ ਬਣਿਆ ਹੁੰਦਾ ਉਹਦੇ ਬਰਾਬਰ ਤੱਕ ਲਾ ਕੇ ਜਦੋਂ ਘੁਮਾ ਕੇ ਦੇਖਾਂਗੇ ਨਾ, ਪ੍ਰੋਪਰ ਇਹ ਸਹੀ ਆਪਦੀ ਜਗ੍ਹਾ 'ਤੇ ਘੁੰਮੂਗਾ। ਦੇਖੋ, ਜੇ ਆਪਾਂ ਨੂੰ ਲੱਗਦਾ ਵੀ ਇਹਨੂੰ ਹਲਕਾ ਮੋਟਾ ਟਾਈਟ ਜਾਂ ਢਿੱਲਾ ਕਰਨ ਵਾਲਾ, ਜੇ ਤਾਂ ਜ਼ਿਆਦਾ ਰੈਲਾ ਜ਼ਿਆਦਾ, ਦੇਖੋ ਇਹਨੂੰ ਹੱਥ ਨਾਲ ਵੈਸੇ ਪਤਾ ਲੱਗਦਾ ਹੁੰਦਾ ਵੀ ਸੀਲ ਹਲਕਾ ਜਿਹਾ ਜ਼ੋਰ ਲਵਾਉਣ ਲੱਗ ਜਾਂਦੀ ਹੈਗੀ। ਜੇਕਰ ਲੱਗੇ ਵੀ ਕਈ ਵਾਰੀ ਹੋ ਜਾਂਦਾ ਵਾ, ਆਪਾਂ ਕਰਦੇ ਕਰਾਉਂਦੇ ਤੋਂ ਇੰਪੈਲਰ ਦੀ ਜਾਂ ਪੱਤੀ ਕੋਈ ਨਾ ਕੋਈ ਉੱਠ ਖੜ੍ਹਦੀ ਹੈਗੀ, ਉਹ ਨਾ ਲੱਗਣ ਲੱਗ ਜਾਂਦੀ ਆ, ਉਹ ਪੇਚਕਸ ਦੀ ਮਦਦ ਨਾਲ ਆਪਾਂ ਸਹੀ ਕਰ ਸਕਦੇ। ਆਹ ਵਾਲਾ ਨਟ ਜ਼ਰੂਰ ਟਾਈਟ ਕਰ ਦਿੱਤਾ ਜਾਵੇ। ਇਹਨੂੰ ਪ੍ਰੋਪਰ ਟਾਈਟ ਕਰਕੇ, ਤਾਂ ਜੋ ਜਦੋਂ ਇਹ ਪੰਪ ਚੱਲੂਗਾ, ਪਾਣੀ ਇਹਦੇ ਵਿੱਚ ਆਵੇ ਤਾਂ ਉਹ ਟਾਈਟ ਨਾ ਹੋਵੇ। ਨਹੀਂ ਤਾਂ ਜੇ ਨਟ ਨਾ ਪਾਵਾਂਗੇ ਤਾਂ ਇੰਪੈਲਰ ਨੇ ਆਪਦੀ ਜਗ੍ਹਾ ਤੋਂ ਹਿੱਲ ਕੇ ਚੂੜੀ ਢਿੱਲੀ ਹੋ ਕੇ ਇੰਪੈਲਰ ਖੁੱਲ੍ਹ ਜੂਗਾ। ਦੇਖੋ, ਘੁੰਮਣ ਲੱਗ ਗਿਆ, ਪ੍ਰੋਪਰ ਘੁੰਮਦਾ। ਇਹ ਟਾਈਟ ਨਹੀਂ ਹੋਣਾ ਚਾਹੀਦਾ, ਪੂਰਾ ਸਹੀ ਆਪਦੀ ਜਗ੍ਹਾ 'ਤੇ ਘੁੰਮਣਾ ਚਾਹੀਦਾ। ਆਹ ਤਿੰਨ ਨਟ ਜਿਹੜੇ ਮੂਹਰੇ ਹੁੰਦੇ ਆ ਫਰੰਟ ਵਾਲੇ, ਉਹ ਕਰਕੇ ਤਿੰਨੇ ਨਟ ਟਾਈਟ ਕਰਕੇ ਇੱਥੇ ਇਹ ਨਟ ਟਾਈਟ ਕਰਨ ਤੋਂ ਬਾਅਦ 'ਚੋਂ ਵੀ ਚੈੱਕ ਕਰਨਾ ਚਾਹੀਦਾ ਵਾ ਵੀ ਆਪਣਾ ਜਿਹੜਾ ਰੂਟਰ ਆ ਉਹ ਸਹੀ ਘੁੰਮਦਾ। ਜੇਕਰ ਨਹੀਂ ਘੁੰਮਦਾ ਤਾਂ ਉਹਨੂੰ ਪ੍ਰੋਪਰ ਸਹੀ ਜਗ੍ਹਾ 'ਤੇ ਇੱਥੇ ਫਰੀ ਕਰੋ ਪਹਿਲਾਂ। ਇਹ ਵੀ ਨਟ ਪ੍ਰੋਪਰ ਸਹੀ ਟਾਈਟ ਕਰਨੇ ਚਾਹੀਦੇ ਆ, ਤਾਂ ਜੋ ਇਹਦੇ ਵਿੱਚੋਂ ਨਾ ਰਬੜ ਦੇ ਵਿੱਚੋਂ ਪਾਣੀ ਨਾ ਥੱਲੇ ਲੀਕ ਹੁੰਦਾ ਰਹੇ।
ਕਰਕੇ ਹਮੇਸ਼ਾ ਜਦੋਂ ਵੀ ਆਹ ਨਟ ਟਾਈਟ ਕਰਦੇ ਤਾਂ ਇਹ ਗੱਲ ਦਾ ਜ਼ਰੂਰ ਖਿਆਲ ਰੱਖਣਾ ਵੀ ਇਹਨੂੰ ਇੱਕ ਵਾਰੀ ਘੁਮਾ ਕੇ ਜ਼ਰੂਰ ਦੇਖੋ ਰੂਟਰ ਨੂੰ, ਰੂਟਰ ਨੂੰ ਘੁਮਾ ਕੇ ਜ਼ਰੂਰ ਦੇਖੋ ਵੀ ਆਪਦੀ ਜਗ੍ਹਾ। ਆਹ ਦੇਖੋ, ਟਾਈਟ ਹੋ ਗਿਆ ਨਾ। ਇਹ ਇੱਕ ਅੱਧਾ ਨਟ ਕੋਈ ਨਾ ਕੋਈ ਜ਼ਿਆਦਾ ਕਸਿਆ ਗਿਆ, ਇਹਨੂੰ ਹਲਕਾ ਜਿਹਾ ਖੋਲ੍ਹਣਾ ਪੈਣਾ ਵਾ ਕਰਕੇ ਸਹੀ। ਜਦੋਂ ਰੂਟਰ ਸਹੀ ਆਪਦੀ ਜਗ੍ਹਾ ਘੁੰਮਣ ਲੱਗ ਜਾਵੇ ਤਾਂ ਫਿੱਟ ਕਰਕੇ, ਜਦੋਂ ਪਹਿਲਾਂ ਰੂਟਰ ਸਹੀ ਆਪਦੀ ਜਗ੍ਹਾ 'ਤੇ ਘੁੰਮਦਾ ਵਾ ਬਾਹਰਲੇ ਪਾਸੇ, ਫਿਰ ਜਦੋਂ ਆਪਾਂ ਇਹਦੇ ਵਿੱਚ ਪਾ ਕੇ, ਮੋਟਰ ਦੇ ਵਿੱਚ ਪਾ ਕੇ ਰੂਟਰ ਨੂੰ ਘੁਮਾਵਾਂਗੇ ਤਾਂ ਸੌਖੇ ਤਰੀਕੇ ਦੇ ਨਾਲ ਆਪਾਂ ਨੂੰ ਇਹ ਰਹਿ ਜਾਂਦਾ ਵਾ ਵੀ ਇਹ ਸਿਰਫ ਮੋਟਰ ਦੇ ਵਿੱਚ ਹੀ ਟਾਈਟ ਆ ਜਾਂ ਪਹਿਲਾਂ ਕੀ ਆ, ਜੇ ਆਪਾਂ ਉਹ ਨਹੀਂ ਟਾਈਟ ਕਰਦੇ ਇੰਪੈਲਰ ਤਾਂ ਕੀ ਹੁੰਦਾ ਵਾ, ਉਹ ਸਮਝ ਹੀ ਨਹੀਂ ਲੱਗਦੀ ਵੀ ਮੋਟਰ ਕਿ ਹੈ ਟਾਈਟ ਕਿੱਥੇ ਆ। ਬੈਕ ਵਾਲੇ ਤਿੰਨੇ ਨਟ ਲਾ ਕੇ, ਬੈਕ ਵਾਲੇ ਤਿੰਨੇ ਨਟ ਲਾ ਕੇ ਇਹ 'ਤੇ ਹਮੇਸ਼ਾ ਹਲਕੀ ਹਲਕੀ ਸੱਟ ਮਾਰਨੀ ਚਾਹੀਦੀ ਆ, ਕੋਈ ਜ਼ਿਆਦਾ ਜ਼ੋਰ ਨਾਲ ਨਹੀਂ। ਇਹ ਦੇਗੀ ਜਿਹਾ ਹੀ ਹੁੰਦਾ, ਕੋਈ ਜ਼ਿਆਦਾ ਹੈਵੀ ਨਹੀਂ ਹੁੰਦਾ। ਮੁੜ ਕੇ ਕਈ ਵਾਰੀ ਕੀ ਹੁੰਦਾ ਵੀ ਬੰਦਾ ਜ਼ੋਰ ਨਾਲ ਸੱਟ ਲਾ ਬਹਿੰਦਾ ਵਾ ਅਤੇ ਉਹ ਤੜਕ ਜਾਂਦਾ ਵਾ। ਇਹ ਹਮੇਸ਼ਾ ਹਲਕੀ ਹਲਕੀ ਸੱਟ ਲਾਉਣ ਤੋਂ ਬਾਅਦ 'ਚੋਂ ਹਲੋ ਹੋ ਗਿਆ ਰੈਡੀ। ਤਿੰਨੇ ਨਟ ਪ੍ਰੋਪਰ ਟਾਈਟ ਕਰਕੇ, ਤਿੰਨੇ ਨਟ ਚੰਗੀ ਤਰ੍ਹਾਂ ਟਾਈਟ ਕਰਨ ਤੋਂ ਬਾਅਦ 'ਚੋਂ ਇੱਕ ਆਹ ਦੇਖੋ, ਹਲਕਾ ਹਲਕਾ ਨਾ ਇਹ ਹੁੰਦਾ, ਕਈ ਵਾਰੀ ਇਹ ਹੁੰਦਾ ਵੀ ਇੱਕ ਪਾਸਾ ਜਿਹਾ ਬਾਹਰ ਆ ਜਾਂਦਾ, ਇੱਕ ਪਾਸਾ ਪ੍ਰੋਪਰ, ਉਹ ਹੀ ਪ੍ਰੋਪਰ ਸਹੀ ਆਪਣੀ ਜਗ੍ਹਾ 'ਤੇ ਚੱਲਣ ਨਹੀਂ ਦਿੰਦਾ ਵਾ। ਇੱਕ ਗੱਲ ਦਾ ਖਿਆਲ ਰੱਖਿਓ ਵੀ ਜਦੋਂ ਵੀ ਆਪਾਂ ਦੋਨੇ ਟਾਪੇ ਐਨ ਪ੍ਰੋਪਰ ਬਾਡੀ ਦੇ ਵਿੱਚ ਫਿੱਟ ਬੈਠੇ ਹੋਣ ਤਾਂ ਆਪਾਂ ਨੂੰ ਜ਼ਿਆਦਾ ਟੱਕਰਾਂ ਮਾਰਨ ਦੀ ਲੋੜ ਨਹੀਂ ਪੈਂਦੀ, ਆਪਣੇ ਆਪ ਹੀ ਪੰਪ ਫਰੀ ਹੋ ਜਾਂਦਾ ਵਾ। ਲਓ ਜੀ, ਚੱਲ ਪਿਆ।
ਬਿਨਾਂ ਪਾਣੀ ਤੋਂ ਥੋੜ੍ਹੀ ਜਿਹੀ ਆਵਾਜ਼ ਲੱਗਦੀ ਹੈਗੀ ਜਦੋਂ ਚੱਲਦਾ ਵਾ। ਜਦੋਂ ਪਾਣੀ ਪਾ ਕੇ ਚਲਾਉਂਦੇ ਹੈਗੇ, ਉਦੋਂ ਆਵਾਜ਼ ਜਮਾਂ ਦਬ ਜਾਂਦੀ ਹੈ।